ਜ਼ਿਲ੍ਹਾ ਸੰਗਰੂਰ ਜੇਲ੍ਹ ਵਿੱਚ ਕਤਲ ਦੇ ਮਾਮਲੇ 'ਚ ਬੰਦ ਹਵਾਲਾਤੀਆਂ ਨੂੰ ਬਿਮਾਰੀ ਦਾ ਬਹਾਨਾ ਬਣਾ ਕੇ ਹਸਪਤਾਲ ਤੋਂ ਦਵਾਈ ਦਿਵਾਉਣ ਦੇ ਬਹਾਨੇ ਰਿਸ਼ਵਤ ਲੈ ਕੇ ਜੇਲ੍ਹ ਤੋਂ ਬਾਹਰ ਲਿਜਾਉਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ 'ਚ ਚਾਰ ਹੈੱਡ ਕਾਂਸਟੇਬਲ ਅਤੇ ਰੈਫਰ ਸਲਿੱਪ ਤਿਆਰ ਕਰਨ ਵਾਲੇ ਜੇਲ੍ਹ ਦੇ ਫਾਰਮਾਸਿਸਟ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਵਾਲਾਤੀ ਜੇਲ੍ਹ 'ਚ ਮੋਬਾਈਲ ਦੀ ਵਰਤੋਂ ਵੀ ਕਰਦੇ ਸਨ।
ਪਿਛਲੇ ਕਾਫੀ ਸਮੇਂ ਤੋਂ ਜੇਲ੍ਹਾਂ ਵਿੱਚ ਪਾਈਆਂ ਜਾ ਰਹੀਆਂ ਬੇਨਿਯਮੀਆਂ ਕਾਰਨ ਕਈ ਮਾਮਲੇ ਸਾਹਮਣੇ ਆਏ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਸੰਗਰੂਰ ਜੇਲ੍ਹ ਵਿੱਚ, ਜਿਸ ਵਿੱਚ ਇੱਕ ਕਾਂਗਰਸੀ ਆਗੂ ਦੇ ਕਤਲ ਵਿੱਚ ਤਿੰਨ ਹਵਾਲਾਤੀ ਨਾ ਸਿਰਫ ਜੇਲ੍ਹ ਵਿੱਚ ਲਗਾਤਾਰ ਮੋਬਾਈਲ ਫੋਨ ਦੀ ਵਰਤੋਂ ਕਰ ਰਹੇ ਸਨ, ਬਲਕਿ ਉਹ ਜੇਲ੍ਹ ਦੇ ਹਸਪਤਾਲ ਵਿੱਚ ਤਾਇਨਾਤ ਇੱਕ ਫਾਰਮਾਸਿਸਟ ਹਰੀਸ਼ ਗੁਪਤਾ ਅਤੇ ਚਾਰ ਹੈੱਡ ਪੁਲਿਸ ਕਾਂਸਟੇਬਲਾਂ ਨੂੰ ਰਿਸ਼ਵਤ ਦੇ ਕੇ ਅਕਸਰ ਜੇਲ੍ਹ ਤੋਂ ਬਾਹਰ ਆ ਜਾਂਦੇ ਸਨ ਅਤੇ ਬਾਹਰ ਆਉਣ ਤੋਂ ਬਾਅਦ ਮੌਜ ਮਸਤੀ ਕਰਕੇ ਫਿਰ ਵਾਪਸ ਜੇਲ੍ਹ ਵਿੱਚ ਚਲੇ ਜਾਂਦੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਹਵਾਲਾਤੀਆਂ ਵੱਲੋਂ ਕਾਫੀ ਲੰਮੇ ਸਮੇਂ ਤੋਂ ਅਜਿਹਾ ਕੀਤਾ ਜਾ ਰਿਹਾ ਸੀ।
ਜ਼ਿਲ੍ਹਾ ਪੁਲਿਸ ਸੰਗਰੂਰ ਇੱਕ ਬੜਾ ਵੱਡਾ ਰੈਕਟ ਜੋ ਜੇਲ੍ਹ ਵਿੱਚੋਂ ਚੱਲ ਰਿਹਾ ਸੀ, ਉਹਦਾ ਪਰਦਾਫਾਸ਼ ਕਰਨ ਦੇ ਵਿੱਚ ਕਾਮਯਾਬ ਹੋਏ ਆ। ਇਹ ਜੇਲ੍ਹ ਦੇ ਵਿੱਚੋਂ ਬੈਠ ਕੇ ਸਾਰੀ ਪਲਾਨ ਕਰਦੇ ਸੀ। ਜਿਹੜੇ ਇਹ ਵੀ ਪਾਇਆ ਗਿਆ ਕਿਸੇ ਮਰਡਰ ਜਿਹੜੇ ਉਹਦੇ ਮਦਈ ਸੀ, ਉਹਨਾਂ ਨੂੰ ਕਿਵੇਂ ਧਮਕਾਉਣਾ ਹੈ, ਉਹਨਾਂ ਦੀ ਕਿਵੇਂ ਪਲਾਨ ਕਰਨੀ ਹੈ, ਉਹਨਾਂ ਨੂੰ ਕਿਵੇਂ ਡਰਾਉਣਾ, ਇਹ ਜੇਲ੍ਹ ਦੇ ਵਿੱਚੋਂ ਮੋਬਾਈਲ ਰਾਹੀਂ ਪਲਾਨ ਕੀਤਾ ਜਾਂਦਾ ਸੀ। ਦੂਜੇ ਪਾਸੇ ਜੇਲ੍ਹ ਦੇ ਵਿੱਚੋਂ ਜਾਅਲੀ ਹਸਪੀਟਲ ਦੀ ਪਰਚੀ ਬਣਾ ਕੇ, ਪਟਿਆਲਾ ਰਜਿੰਦਰਾ ਹਸਪੀਟਲ ਦੀ ਪਰਚੀ ਬਣਾ ਕੇ ਰਜਿੰਦਰਾ ਹਸਪੀਟਲ ਜਾਣ ਦੀ ਬਜਾਏ ਆਪਦੇ ਆਪਦੇ ਪਿੰਡਾਂ ਨੂੰ ਜਿਹੜੇ ਤਿੰਨ ਮਰਡਰ ਅਕਿਊਜ਼ਡ, ਇੱਕ ਮਲੌਦ ਦਾ, ਦੋ ਸੰਗਰੂਰ ਦੇ, ਆਪਦੇ ਆਪਦੇ ਘਰਾਂ ਦੇ ਵਿੱਚ ਆ ਜਾਂਦੇ ਸੀ। ਸ਼ਾਮ ਨੂੰ ਆ ਕੇ ਜੇਲ੍ਹ ਦੇ ਵਿੱਚ ਵਾਪਸ ਚਲੇ ਜਾਂਦੇ ਸੀ।
ਪਰ ਜਦ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਉਹਨਾਂ ਕਾਰਵਾਈ ਕਰਦੇ ਹੋਏ ਚਾਰ ਹੈੱਡ ਕਾਂਸਟੇਬਲ ਅਤੇ ਜੇਲ੍ਹ ਦੇ ਹਸਪਤਾਲ ਵਿੱਚ ਤਾਇਨਾਤ ਇੱਕ ਫਾਰਮਾਸਿਸਟ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹਦੇ ਵਿੱਚ ਅਸੀਂ ਪੰਜ ਦੋਸ਼ੀਆਂ ਨੂੰ, ਚਾਰ ਪੁਲਿਸ ਮੁਲਾਜ਼ਮ ਤੇ ਇੱਕ ਫਾਰਮਾਸਿਸਟ ਨੂੰ ਅਰੈਸਟ ਕਰ ਲਿਆ। ਬਾਕੀ ਹਜੇ ਤਫਤੀਸ਼ ਜਾਰੀ ਹੈ, ਜਿਹੜੇ ਜਿਹੜੇ ਬੰਦੇ ਇਸ ਸਕੈਂਡਲ 'ਚ ਇਨਵੋਲਵ ਹੋਣਗੇ, ਕਿਉਂਕਿ ਇਹ ਸਰਕਾਰ ਦੀਆਂ ਅਤੇ ਡੀਜੀਪੀ Punjab ਦੀਆਂ ਬਹੁਤ ਸਖਤ ਹਦਾਇਤਾਂ ਹੈ ਵੀ ਅਸੀਂ ਕੋਈ ਵੀ ਇਹੋ ਜਿਹਾ ਕ੍ਰਾਈਮ, ਕੋਈ ਇਹੋ ਜਿਹਾ ਅਨਸਰ ਨੂੰ ਇਹ ਨਹੀਂ ਕਰਨ ਦੇਣਾ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੋਵੇ ਤੇ ਬਾਹਰ ਆਪਦਾ ਕੋਈ ਗੈਂਗ ਚਲਾਵੇ ਤੇ ਬਾਹਰ ਜਿਹੜੀਆਂ ਵਾਰਦਾਤਾਂ ਪਲਾਨ ਕਰੇ।
ਅਤੇ ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਭਾਵੇਂ ਸੰਗਰੂਰ ਪੁਲਿਸ ਨੇ ਰਿਸ਼ਵਤ ਲੈ ਕੇ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਫਾਰਮਾਸਿਸਟ ਤੇ ਪੁਲਿਸ ਮੁਲਾਜ਼ਮਾਂ ਨੂੰ ਕਾਬੂ ਕਰ ਲਿਆ ਹੈ, ਪਰ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਸਖਤ ਸੁਰੱਖਿਆ ਵਿਵਸਥਾ ਵਾਲੀ ਜੇਲ੍ਹ ਵਿੱਚ ਮੋਬਾਈਲ ਫੋਨ ਕਿਵੇਂ ਪਹੁੰਚੇ ਅਤੇ ਇਸ ਜੇਲ੍ਹ ਵਿੱਚ ਜੈਮਰ ਲੱਗੇ ਹੋਣ ਦੇ ਬਾਵਜੂਦ ਫੋਨਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਸੀ। ਪੁਲਿਸ ਮੁਲਾਜ਼ਮਾਂ ਵੱਲੋਂ ਜਿਸ ਤਰ੍ਹਾਂ ਰਿਸ਼ਵਤ ਲੈ ਕੇ ਇਹਨਾਂ ਹਵਾਲਾਤੀਆਂ ਨੂੰ ਬਾਹਰ ਘੁਮਾਇਆ ਜਾਂਦਾ ਸੀ, ਉਸ ਦੇ ਨਾਲ ਜੇਲ੍ਹਾਂ ਵਿੱਚ ਸੁਰੱਖਿਆ ਪ੍ਰਬੰਧ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੇ ਨੇ। ਸੰਗਰੂਰ ਤੋਂ ਨਵਲ ਗਰਗ ਨਾਲ ਕੌਮਿਤਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।